ਹਾਂਜੀ ਦੋਸਤੋ, ਅੱਜ ਫੇਰ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਘਣੀਆਂ, ਤਹਿਸੀਲ ਜੈਤੋ ਤੇ ਜ਼ਿਲ੍ਹਾ ਮਿੱਤਰੋ ਫਰੀਦਕੋਟ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ, ਜਿਹਦੇ ਵਿੱਚ ਇੱਕ ਬਹੁਤ ਚੰਗੇ ਕੱਦ ਕਾਠ ਵਾਲੀ ਬਹੁਤ ਹੀ ਸੋਹਣੀ ਮਿੱਤਰੋ ਝੋਟੀ, ਇੱਕ ਕੱਟੀ ਤੇ ਇੱਕ ਮੀਣੀ ਝੋਟੀ। ਬਾਈ ਗੁਰਸਰਨ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਬਣਾ ਚੁੱਕੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤਿੰਨੇ ਨਗ ਮਿੱਤਰੋ ਚੰਗੇ ਆ। ਨਗੀਨਾ ਝੋਟੀ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਆ। ਜੇ ਕੱਦ ਕਾਠ ਦੀ ਗੱਲ ਕਰੀਏ ਕਰਕੇ ਬੇਲ ਦੀ ਗੱਲ ਕਰੀਏ ਤਾਂ ਮਿੱਤਰੋ ਇੱਕ ਨੰਬਰ ਦੇ ਵਿੱਚ ਆਉਂਦੀ ਹੈ, ਬਹੁਤ ਹੀ ਚੰਗੀ ਬੇਲ। ਤੇ ਪਹਿਲਾਂ ਇਹਦੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ, ਫਿਰ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ ਗੁਰਸਰਨ, ਕੀ ਹਾਲ ਹੈ?
ਵਧੀਆ ਜੀ।
ਠੀਕ ਹੈ ਸਿੱਧਾ?
ਹਾਂਜੀ ਹਾਂ, ਵਧੀਆ ਜੀ।
ਇਹ ਹੁਣ ਆਪਾਂ ਝੋਟੀ ਦੀ ਜੇ ਗੱਲ ਕਰੀਏ, ਮੂੰਹੋਂ ਕਿਵੇਂ ਆ?
ਮੂੰਹੋਂ ਦੋ ਦੇ ਦੰਦ ਚੱਕਦੀ ਹੈ ਜੀ ਇਹ।
ਮੰਨ ਲਾ ਵੀ ਢਾਈ ਸਾਲ ਤੋਂ ਉੱਪਰ ਲੰਘ ਗਈ ਹਨਾ?
ਹਾਂਜੀ ਹਾਂ, ਢਾਈ ਕੁ ਸਾਲਾਂ ਦੀ। ਹਾਂਜੀ।
ਤੇ ਰੇਟ ਕੀ ਕਰਤਾ? ਫੇਰ ਹੀ ਤੋਰ ਕੇ ਦਿਖਾਵਾਂਗੇ।
ਰੇਟ ਇਹਦਾ ਪਝੱਤਰ ਹਜ਼ਾਰ ਰੁਪਏ ਜੀ। ਮਾਣ ਤਾਣ ਥੋੜਾ ਬਹੁਤਾ ਕਰਾਂਗੇ ਜ਼ਰੂਰ, ਪਰ ਹੋਊ ਥੋੜਾ ਬਹੁਤ।
ਪਝੱਤਰ, ਠੀਕ ਹੈ।
ਹਾਂਜੀ
ਹੈ ਐਂ ਕਹੇ ਵੀ ਮੇਲਿਆਂ 'ਚ ਲਿਜਾਣ ਵਾਲੀ ਆ ਹਨਾ?
ਹਾਂਜੀ, ਮੇਲਿਆਂ ਵਾਲਾ ਕੋਈ ਆ, ਹਾਂਜੀ।
ਠੀਕ ਹੈ, ਕਿਉਂਕਿ ਹਾਂ ਮਿੱਤਰੋ, ਤੁਸੀਂ ਸਿੰਗ ਦੇਖੋ ਪਹਿਲਾਂ, ਕੁੰਡੇ ਸਿੰਗ, ਰੁਪਈਆ ਵੀ ਨਹੀਂ ਲੰਘਦਾ ਵਿੱਚ ਦੀ।
ਪੂਰਾ ਦਿਲ ਖੋਲ ਕੇ ਰੁਪਈਏ ਲਾਈਦੇ, ਪਰ ਚੰਗਾ ਜਾਨਵਰ ਲਈਦਾ।
ਤੇ ਵੱਡੇ ਕੱਦ ਕਾਠ ਕੇ ਤੋਰੋ ਜੀ ਇੱਕ ਵਾਰੀ। ਤੇ ਵੱਡੇ ਬੇਲ, ਵੱਡਾ ਕੱਦ ਕਾਠ ਮਿੱਤਰੋ, ਚੰਗੀਆਂ ਝੋਟੀਆਂ ਦੇ ਵਿੱਚੋਂ ਆਉਂਦੀ ਆ। ਟੀਕੇ ਬਾਰੇ ਕੋਈ ਪ੍ਰੋਪਰ ਜਾਣਕਾਰੀ ਨਹੀਂ, ਕਿਉਂਕਿ ਆਪਾਂ ਐਵੇਂ ਕਹਿ ਦਈਏ ਵੀ ਫਲਾਨੇ ਟੀਕੇ ਦੀ ਹੈ। ਤੇ ਵੱਡਾ ਕੱਦ ਕਾਠ ਤੇ ਵਜਨ ਵੀ ਮਿੱਤਰੋ ਫੁੱਲ ਆ, ਚੰਗੀਆਂ ਝੋਟੀਆਂ ਦੇ ਵਿੱਚੋਂ ਆਉਂਦੀ ਆ, ਪੂਰੀ ਸ਼ੌਕੀਨ ਝੋਟੀ ਆ। ਮੁੱਲ ਬਾਈ ਨੇ ਪਝੱਤਰ ਚ ਮਾਣ ਤਾਣ ਹੋਊ।
ਹਾਂ, ਮਾਣ ਤਾਣ ਹੀ ਹੋਊ ਥੋੜਾ ਬਹੁਤਾ ਜੀ, ਲੈਣ ਦੇਣ ਹੀ।
ਠੀਕ ਹੈ, ਬਾਈ ਕਹਿੰਦਾ ਵੀ ਖੁੱਲ੍ਹ ਕੇ ਰੁਪਈਏ ਮੈਂ ਲਾਏ ਆ ਤੇ ਖੁੱਲ੍ਹ ਕੇ ਮਿੱਤਰੋ ਤੁਸੀਂ ਲਾਉਣੇ ਆ। ਚਲ ਕੋਈ ਨਹੀਂ, ਬੰਦ ਜੀ। ਕੋਈ ਫੋਟ ਸਾਂਗ ਤਾਂ ਨਹੀਂ?
ਨਹੀਂ ਜੀ, ਚਾਰ ਨਹੀਂ ਸਾਨੂੰ
ਹਾਂ ਠੀਕ ਆ, ਮਾੜੇ ਦਿਖਾ ਦਈਏ ਥਣ ਹਨਾ।
ਦਿਖਾ ਦਿਓ।
ਬੰਦ ਜੀ ਫਿਰ। ਸੋ ਥਣਾਂ ਦੀ ਬਣਤਰ ਆਪਾਂ ਮਿੱਤਰੋ ਦਿਖਾਉਣੇ ਆ। ਹਾਂ, ਚੰਗਾ ਮੋਟਾ ਥਣ ਹੈ
ਬਹੁਤ ਬਿੱਥੀ ਤੇ ਮੋਟਾ ਮੋਟਾ ਥਣ ਲੱਗਿਆ।
ਤੇ ਗੈਪ ਵੀ ਚੰਗਾ, ਪਿੱਠ ਪੁੜੇ ਦੀ ਵੀ ਚੰਗੀ ਆ ਨਾ। ਚੰਗੀਆਂ ਝੋਟੀਆਂ ਚੋਂ ਕੱਦ ਫੁੱਲ ਆ, ਵੇਲ ਵੀ ਫੁੱਲ ਆ।
ਕੱਦ ਕਾਠ ਬਹੁਤ ਆ ਜੀ।
ਦੂਜੇ ਨੰਬਰ ਤੇ ਕੱਟੀ ਆ ਗਈ ਹੈ ਨਾ।
ਹਾਂਜੀ।
ਇਹਦੀ ਉਮਰ ਕਿੰਨੀ ਕੁ ਹੋਣੀ ਹੈ?
ਇਹਦੀ ਉਮਰ ਜੀ ਸਾਲ ਕੁ ਦੀ ਹੋਊਗੀ ਜੀ।
ਠੀਕ ਹੈ,
ਤੇ ਚੰਗੀ ਮਾਂ ਦੀ ਇਹ ਕੱਟੀ ਹੈਗੀ ਇਹ, ਚੰਗੇ ਦੁੱਧ
ਇਹਨੂੰ ਵੀ ਤੋਰ ਕੇ ਦਿਖਾ ਦਿਓ ਜੀ ਫਿਰ। ਸਾਲਕ ਦੀ ਮਿੱਤਰੋ ਕੱਟੀ ਆ, ਘੱਟੋ ਘੱਟ ਜੇਕਰ ਤੁਸੀਂ ਸਾਂਭਣੀ ਆ, ਉਹ ਤਾਂ ਬਸ ਐਂ ਸਮਝੋ ਮਾੜੇ ਮੋਟੇ ਟਰੀਟਮੈਂਟ ਨਾਲ ਹੀ, ਮਾੜੀ ਮੋਟੀ ਦਵਾਈ ਨਾਲ ਹੀ ਮਿੱਤਰੋ
ਉਹਦਾ ਆਹੀ ਬਸ ਸੌਣ ਸੌਣ ਚ ਹੀ ਬਣ ਜੂ ਜੀ।
ਤੇ ਹੀਟ ਦੇ ਵਿੱਚ ਆ ਜਾਣੀ ਹੈ। ਇਹਨੂੰ ਮਿੱਤਰੋ ਸਾਲ ਸਵਾ ਸਾਲ ਸਾਂਭਣਾ ਪੈਣਾ। ਇਹਦਾ ਵੀ ਇਕੱਲਾ ਇਕੱਲਾ ਥਣ।
ਹਾਂਜੀ, ਇਹਦੇ ਵੀ ਥਣ ਚਾਰ ਹੀ ਆ, ਕੋਈ ਖੋਟ ਨਹੀਂ ਕੋਈ ਥਣ।
ਓਕੇ, ਸਿੰਗ ਇਹਦੇ ਵੀ ਮਿੱਤਰੋ ਕੁੰਡੇ ਬਣਨਗੇ, ਬਹੁਤ ਸੋਹਣਾ ਸਿੰਗ ਤਿਆਰ ਕਰੀ ਜਾਂਦੀ ਹੈ। ਤੇ ਮੱਥੇ 'ਚ ਥੋੜ੍ਹਾ ਜਿਹਾ ਮਿੱਤਰੋ ਫੁੱਲ ਹੈ।
ਤੀਜੇ ਨੰਬਰ ਤੇ ਖੜੀ ਆ ਜੀ। ਇਹਦਾ ਰੇਟ ਕੀ ਕਰਤਾ ਫਿਰ ਆਪਾਂ ਇਹਦਾ?
ਇਹਦਾ ਤੀਹ ਹਜ਼ਾਰ ਰੁਪਏ ਜੀ, ਵਿੱਚੋਂ ਮਾਨਤਾਨ ਕਰਦੇ ਹਾਂ।
ਤੀਹ ਦੇ ਵਿੱਚ ਮਾਨਤਾਨ ਹੋ ਜਾਣਾ।
ਹਾਂਜੀ।
ਠੀਕ ਹੈ, ਸੋਹਣੀ ਸਿਹਤ ਆ ਜੀ ਤੇ ਕੱਦ ਕਾਠ ਵੀ ਮਿੱਤਰੋ ਚੰਗਾ ਉਮਰ ਦੇ ਹਿਸਾਬ ਦੇ ਨਾਲ। ਤੀਜੇ ਨੰਬਰ ਤੇ ਗੱਲ ਕਰਦੇ ਆ ਮੀਣੀ ਝੋਟੀ।
ਹਾਂਜੀ, ਇਹਦੇ ਸਿੰਗ ਹਿਲਦੇ ਆ ਜੀ।
ਠੀਕ ਹੈ।
ਤੇ ਬਹੁਤ ਭਰਾਵਾਂ ਦੀ ਮੰਗ ਸੀਗੀ, ਤਾਂ ਕਰਕੇ ਲੈ ਕੇ ਆਂਦੀ ਜੀ।
ਠੀਕ ਹੈ, ਕਾਫੀ ਭਰਾ ਪਸੰਦ ਕਰਦੇ ਨੇ, ਕੋਈ ਮੀਣੀ ਪਸੰਦ ਕਰਦਾ, ਕੋਈ ਕੁੰਡੀ ਕਰਦਾ, ਕੋਈ ਬੂਰੀ ਪਸੰਦ ਕਰਦਾ, ਕੋਈ ਨੀਲੀ ਰਾਵੀ, ਅੱਡੋ ਅੱਡ ਹਰ ਭਰਾ ਦੀ ਅੱਡੋ ਅੱਡ ਮਿੱਤਰੋ ਪਸੰਦ ਹੈ।
ਹਾਂ।
ਤੇ ਇਹ ਤਿੰਨ ਕੁ ਮਹੀਨੇ ਸਾਂਭ ਕੇ ਮਿੱਤਰੋ, ਚਾਰ ਮਹੀਨੇ ਸਾਂਭ ਕੇ ਟੀਕਾ ਲੈਣ ਵਾਲੀ ਆ। ਮੂਹਰੇ ਭਾਦੋਂ ਅੱਸੂ ਦੇ ਵਿੱਚ ਇਹਨੇ ਟੀਕਾ ਲੈ ਲੈਣਾ। ਵਜਨ ਚੰਗਾ ਤੇ ਸਿੰਗ ਹਿਲਦੇ ਨੇ, ਮੀਣੀ ਝੋਟੀ ਆ। ਉਮਰ ਕਿੰਨੀ ਕੁ ਹੋਣੀ ਹੈ ਜੀ ਇਹਦੀ?
ਇਹਦੀ ਉਮਰ ਮੰਨ ਕੇ ਚੱਲੋ ਵੀ ਡੇਢ ਕੁ ਸਾਲ ਦੀ ਹੈ ਜੀ।
ਡੇਢ ਕੁ ਸਾਲ ਦੀ।
ਹਾਂਜੀ।
ਓਕੇ, ਤੇ ਇਹਦਾ ਰੇਟ ਕੀ ਕਰਤਾ ਜੀ ਫਿਰ ਆਪਾਂ?
ਇਹਦਾ ਬਵੰਜਾ ਹਜ਼ਾਰ ਰੁਪਏ।
ਮਾਨਤਾਨ?
ਮਾਨਤਾਨ ਕਰਦੇ ਹਾਂ।
ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਅਠਾਨਵੇਂ ਅੱਠ ਸੌ ਬਿਆਸੀ ਜੀ ਚੁਹੱਤਰ ਚਾਰ ਸੌ ਉਨਾਹਠ।
ਹਾਂਜੀ। ਅਠਾਨਵੇਂ ਅੱਠ ਬਿਆਸੀ ਚੁਹੱਤਰ ਚਾਰ ਉਨਾਹਠ।
ਹਾਂਜੀ।
ਸੋ ਕੱਲਾ ਕੱਲਾ ਮਿੱਤਰੋ ਥਣ ਆ, ਮੋਟਾ ਚੰਗਾ ਥਣ ਹੈ। ਸੋ ਤਿੰਨੇ ਨਗਾਂ ਦੇ ਵਿੱਚੋਂ ਕੋਈ ਵੀ ਨਗ ਮਿੱਤਰੋ ਪਸੰਦ ਆਉਂਦਾ ਤਾਂ ਕਰੋ ਬਾਈ ਦੇ ਨਾਲ ਸੰਪਰਕ। ਧੰਨਵਾਦ।